ਇਹ ਵੀਡੀਓ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ ਸਾਡੇ ਚੈਨਲ ਵੱਲੋਂ ਇਸ ਵੀਡੀਓ ਦੀ ਸੱਚਾਈ ਜਾਂ ਇਸ ਦੇ ਪਿੱਛੇ ਦੇ ਅਸਲ ਕਾਰਨਾਂ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਅਸੀਂ ਇਹ ਵੀਡੀਓ ਸਿਰਫ ਜਾਣਕਾਰੀ ਦੇ ਉਦੇਸ਼ ਨਾਲ ਸਾਂਝੀ ਕਰ ਰਹੇ ਹਾਂ ਕਿਸੇ ਵੀ ਨਤੀਜੇ ਤੇ ਪਹੁੰਚਣ ਤੋਂ ਪਹਿਲਾਂ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਖੁਦ ਵੀ ਇਸ ਦੀ ਪੂਰੀ ਜਾਂਚ ਕਰਨ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਤੁਹਾਨੂੰ ਹੋਰ ਵੀ ਅਜਹੀਆਂ ਜਾਣਕਾਰੀ ਭਰੀਆਂ ਅਤੇ ਦਿਲਚਸਪ ਵੀਡੀਓਜ਼ ਤੁਰੰਤ ਮਿਲਦੀਆਂ ਰਹੇਨ ਤੁਹਾਡੀ ਇੱਕ ਸਬਸਕ੍ਰਿਪਸ਼ਨ ਸਾਨੂੰ ਹੋਰ ਵਧੀਆ ਕੰਟੈਂਟ ਬਣਾਉਣ ਲਈ ਪ੍ਰੇਰਿਤ ਕਰਦੀ ਹੈ ਆਓ ਵੇਖੀਏ ਪੂਰਾ ਵੀਡੀਓ ਹਾਲੇ ਪੁੱਤਰ ਛੋਟਾ ਕਿੱਥੇ ਮੇਰਾ ਵੀਰ ਛੋਟਾ ਕਿੱਥੇ ਗਿਆ ਪੁੱਤਰ ਓਏ ਹਣਾ ਪੁੱਤਰ ਲਾਈਵ ਚੱਲ ਗਿਆਈ ਦੋ ਮਿੰਟ ਵੀਡੀਓ ਬਣਾ ਦਾਂ ਥੋੜਾ ਲੱਗਿਆ ਜੀ ਨਾ ਬਰਵਾਦ ਜੀ ਕਰਦੇ ਮਾਪੇ ਕਹਿੰਦੇ ਆ ਜਿਆਦਾ ਸਾਰ ਪਰਿਵਾਰ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਬੜੇ ਜੀ ਦੋਗਾ ਜੇਕਰ ਅੰਤਨਾ ਪਹੁੰਚਾ ਪੇਜ ਸੰਗਤ ਜੀ ਅੱਜ ਪਹੁੰਚੇ ਹੋਇਆ ਦਿੱਲੀ ਪ੍ਰਗਤੀ ਮੈਦਾਨ ਦੇ ਵਿੱਚ ਇੱਥੇ ਇੱਕ ਸ਼ਖਸ ਬੜੇ ਲੰਮੇ ਸਮੇਂ ਤੋਂ ਪੂਰੇ ਇੰਡੀਆ ਦੇ ਵਿੱਚ ਸਪੋਰਟਸ ਤੇ ਬਾਡੀ ਬਿਲਡਿੰਗ ਦੇ ਕੰਪੀਟੀਸ਼ਨ ਕਰਾਉਂਦਾ ਹੈ ਚੰਗੀ ਗੱਲ ਆ ਨਸ਼ਿਆਂ ਤੋਂ ਨੌਜਵਾਨੀ ਨੂੰ ਦੂਰ ਰੱਖਣ ਲਈ ਸਰੀਰ ਦੀ ਬੰਤਰ ਲਈ ਇਹ ਕੰਪੀਟੀਸ਼ਨ ਉਹਨੇ ਬਹੁਤ لازਮੀ ਹੈ ਪਰ ਮੈਂ ਇਹਨੂੰ ਦੱਸ ਦਿਆਂ ਇਹ ਸ਼ਰਮ ਆ ਰਹੀ ਹੈ ਕਿ ਕੰਪੀਟੀਸ਼ਨ ਦੀ ਆੜ ਦੇ ਵਿੱਚ ਇਹ ਆਪਣਾ ਬਿਜ਼ਨਸ ਦੇ ਗਰੋ ਕਰਦਾ ਕਰਦਾ ਨਾਲ ਕੁੜੀਆਂ ਦਾ ਸ਼ੋਸ਼ਣ ਵੀ ਕਰਨ ਦੇ ਇਤੇ ਇਲਜ਼ਾਮ ਲੱਗੇ ਹੋਏ ਨੇ ਪਿਛਲੇ ਸਾਲ ਇਸੇ ਗਰੁੱਪ ਦੇ ਵਿੱਚ ਇਸੇ ਹੀ ਵਿੱਚ ਜਿਹੜਾ ਵਾ ਇੱਥੇ ਆ ਪੌਂਚੀਕੋ ਵਿਦੇਸ਼ੀ ਮੈਲਾ ਉਹਦੇ ਨਾਲ ਇੰਤੇ ਰੇਪ ਦੇ ਕੇਸ ਦਰਜ ਬੰਬੇ ਦੇ ਵਿੱਚ ਸ਼ਾਸਨ ਦੇ ਖਿਲਾਫ ਨਾਰੇ ਬਾਜ਼ੀਆਂ ਵੀ ਹੋਈਆਂ ਇਹਦੇ ਖਿਲਾਫ ਨਾਰੇ ਬਾਜ਼ੀਆਂ ਹੋਈਆਂ ਬੰਬੇ ਦੇ ਵਿੱਚ ਪਰ ਤਣਾਅ ਬੰਦਾ ਵਾ ਤੁਸੀਂ ਦੇਖਦੇ ਹੋ ਚਾਰੇ ਬੰਦੇ ਆ ਜੀ ਆਪਾਂ ਆਏ ਆ ਗੁਰ ਸਿੰਘ ਸੁਝਾਉਣ ਤੇ ਇਹਨਾਂ ਨੇ ਦਿੱਲੀ ਪਹੁੰਚ ਕੇ ਜਿਹੜਾ ਆਪਣਾ ਰੰਗ ਪੋਣਾ ਸ਼ੁਰੂ ਕਰ ਦਿੱਤਾ ਅਸੀਂ ਵੀ ਤਿਆਰੀ ਚ ਆਏ ਆ ਧੰਗ ਸਿੰਘ ਜਿੱਥੇ ਬੰਦੀਆਂ ਜਿਹੜੀਆਂ ਪ੍ਰੋਪਰ ਪਹੁੰਚ ਚੁੱਕੀਆਂ ਨੇ ਹੋਰ ਵੀ ਆ ਰਹੀਆਂ ਰਸਤੇ ਦੇ ਵਿੱਚ ਆ ਗਈਆਂ ਦਿੱਲੀ ਪਹੁੰਚ ਗਈਆਂ ਸਾਡਾ ਮਕਸਦ ਇਹ ਹੈ ਕਿ ਤੂੰ ਮੁੰਡਿਆਂ ਦਾ ਕੰਪੀਟੀਸ਼ਨ ਕਰਾ ਪਰ ਜਿਹੜਾ ਕੰਪੀਟੀਸ਼ਨ ਦੇ ਨਾਂ ਦੇ ਉੱਪਰ ਕੁੜੀਆਂ ਦਾ ਸ਼ੋਸ਼ਣ ਕਰਦਾ ਹੈ ਨਾ ਇਤੋਂ ਪੰਜਾਬ ਦੀਆਂ ਕੁੜੀਆਂ ਜਾਂ ਹਰਿਆਣੇ ਦੀਆਂ ਬਾਹਰ ਦੀਆਂ ਇਹ ਕਦੇ ਵੀ ਹੂਟ ਦੇਣਾ ਕੁੜੀਆਂ ਦਾ ਸ਼ੋਰ ਰੱਦ ਕਰ ਦੇਣਾ ਅਸੀਂ ਤੋਂ ਚਲੇ ਜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲਦਾ ਰਹੇ भुण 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 तो भुण भुण देखो ये बंदा सोचता है कि तो मेरे पास पैसा है कोई बंदा मेरे आगे आ नहीं सकता बढ़ेगा देश को नजर पड़ती है तो खालसा मेरे खालसा साहब और अपना मंच को लौटते हैं जब नौ तो <laughs> पुलिस ਵਾਇ ਨੀ ਦਾ ਪਾਂਥਾ ਹੋਏ ਦੂਜੀ ਕੀ ਫੱਤੇ ਅੱਜ ਪਹੁੰਚਿਆ ਜੀ ਦਿੱਲੀ ਦੀ ਧਰਤੀ ਤੇ ਇੱਥੇ ਜੀ ਇੱਕ ਬਹੁਤ ਵੱਡੇ ਪੱਧਰ ਤੇ ਕੁੜੀਆਂ ਦਾ ਮਕਸੂਰ ਹੋ ਰਿਹਾ ਵਾ ਜਿਹਦੇ ਚ ਕੁੜੀਆਂ ਦੀਆਂ ਕੁਸ਼ਤੀਆਂ ਹੋ ਰਹੀਆਂ ਨੇ ਤੇ ਇਹ ਜਿਹੜਾ ਬੰਦਾ ਵਾ ਇਹ ਮਨੀਸ਼ ਗਾਂਧੀ ਆ ਬੰਬਈ ਦੇ ਰਹਿਣ ਵਾਲਾ ਵਾ ਪਹਿਲਾਂ ਵੀ ਇੱਥੇ ਬਹੁਤ ਜ਼ਿਆਦਾ ਇਲਜ਼ਾਮ ਲੱਗੇ ਆ ਕੁੜੀਆਂ ਦੇ ਜਿਹੜੇ ਸ਼ੋਅ ਕਰਦਾ ਵਾ ਤੇ ਸ਼ੋਅਾਂ ਦੇ ਨਾਲ ਨਾਲ ਜਿਹੜੀਆਂ ਕੁੜੀਆਂ ਦੀ ਦੋਸਤਾਂ ਚੁੰਡੀਆਂ ਜਾਂ ਜਿਹੜੀਆਂ ਕੁੜੀਆਂ ਸੁਰੱਖਿਅਤ ਹੁੰਦੀਆਂ ਉਹਨਾਂ ਨਾਲੇ ਬਲੈਕਮੇਲ ਕਰਕੇ ਹੀ ਉਹਨਾਂ ਨੇ ਫਲਾਤਰ ਕਰਦਾ ਵਾ ਕਿ ਆਜੇ ਦਾ ਅਸੀਂ ਸ਼ੋਅ ਬੰਦ ਕਰਾਉਣ ਆਏ ਆ ਕਿ ਸਰਕਾਰ ਨੂੰ ਵੀ ਬੇਇਨਸਾਫੀ ਕੀਤੀ ਆ ਕਾਕਾ ਸਾਰਾ ਪ੍ਰਸ਼ਾਸਨ ਜਿੰਨਾ ਵੀ ਇੱਥੇ ਆਇਆ ਪੂਰਾ ਦਿੱਲੀ ਦਾ ਇਹ ਇੱਥੇ ਆਇਆ ਵਾ ਤੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਆ ਕਿ ਯਾਦਦਾ ਸ਼ੋਅ ਬੰਦ ਕਰਾ ਦਿਓ ਅਗਰ ਜੇ ਨਹੀਂ ਕਰਾਉਣਗੇ ਤੇ ਅਸੀਂ ਆਪਣੇ ਹਿਸਾਬ ਨਾਲ ਕਰਾਵਾਂਗੇ ਆ ਸਾਰੀਆਂ ਇਹ ਐਕਸ਼ਨ ਜਿੱਥੇ ਬੰਦੀਆਂ ਆਈਆਂ ਨੇ ਪੂਰ ਹੋਰ ਆੜੀਆਂ ਨੇ ਤੇ ਜੇ ਅਸੀਂ ਪੰਜਾਬ ਦੀ ਧਰਤੀ 'ਚ ਆਏ ਆ ਤੇ ਆਈਆਂ ਦਾ ਸ਼ੋਅ ਬੰਦ ਕਰਾ ਕੇ ਜਾਓ ਦੂਜੀ ਬੇਇਨਸਾਫੀ ਆ ਕਿ ਜਿਹੜਾ ਇਸ ਬੰਦੇ ਨੇ ਜ਼ੁਲਮ ਕੀਤਾ ਵਾ ਉਹਦੇ ਵੀ ਕੋਰਟ ਦੇ ਵਿੱਚ ਕੇਸ ਚੱਲ ਰਹੇ ਆ ਵੀ ਤੇ ਕਿ ਜੇ ਹਿੰਦੁਸਤਾਨ ਦੀ ਧਰਤੀ ਦੇ ਰੰਗ ਜੇ ਬਣ ਕੇ ਇਹਨੇ ਜੁਰਮ ਦੀ ਹੱਤ ਕੀਤੀ ਤੇ ਜ਼ੁਲਮ ਨੂੰ ਕੱਲ ਨੂੰ ਰਾਤ ਨੂੰ ਤੇ ਭਾ ਦੱਸਿਆ ਮਾਰਿਆ ਆਪਣਾ ਬਲੀਦਾਨ ਦਿੱਤਾ ਹੈ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀਆਂ ਕਿ ਜਾਨ ਦਿੱਤਾ ਸ਼ੋਅ ਬੰਦ ਕਰਾਓ ਨਹੀਂ ਤੇ ਇਹੀ ਵੱਡੇ ਪੱਧਰ ਤੇ ਇੱਥੇ ਕੰਮਾਂ ਕਰਾਂਗੇ ਭਾਈ ਜੀ ਕਾ ਬਲ ਉਹ ਕਿਰਨ ਨਕਲ ਕਰਦੇ ਆ ਉਹ ਬੰਦੇ ਆ ਰਹੇ ਹੋਏ ਆ। ਆਹ ਹੈ ਕੋਈ ਕੋਈ। ਜਿਹੜੀ ਮੇਰੀ ਨਹੀਂ ਇਹ ਇੰਤਰੀਨ ਲੱਗਦਾ ਉਹ ਕਰਦੇ। ਸ਼ਾਹ ਕੋਈ ਨਹੀਂ ਆਉਂਦੀ। ਇਹ ਪਰ ਆਨ ਹੋ ਜਾਂਦੀ ਹੈ। ਆਨ ਲਾਈਵ ਕਰਦੇ। ਲਾਈਵ ਪਈ ਹੈ? ਲਾਈਵ ਪਈ। ਕਿੱਥੇ? ਆਹ ਲਾਈਵ ਹੀ ਚੱਲ ਰਹੀ ਵੀ। ਜੇ ਲਾਈਵ ਪਈ ਉਹ ਲਾਈਵ ਪਈ ਹੈ ਉਹ ਆਪ ਕਰਦੇ।

marco final de